ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਮੈਂ ਅੱਜ ਤੁਹਾਡੇ ਲਈ ਇੱਕ ਹੋਰ ਵੀਡੀਓ ਲੈ ਕੇ ਆਈ ਹਾਂ ਤੇ ਸੂਟ ਸਟਿਚ ਕਰੇ ਹੋਇਆਂ ਦੀ। ਆ ਤਿੰਨ ਸੂਟ ਨੇ ਜੋ ਮੈਂ ਸਟਿਚ ਕਰੇ ਨੇ ਤੇ ਮੈਂ ਤੁਹਾਨੂੰ ਦਿਖਾਉਣਾ ਚਾਹੁੰਦੀ ਹਾਂ ਕਿ ਜਿਹੜੇ ਮੈਂ ਸੂਟ ਸਟਿਚ ਕਰੇ ਨੇ ਤੇ ਅਸੀਂ ਕਿੱਦਾਂ ਸਟਿਚ ਕੀਤੇ ਹੈਗੇ। ਤੇ ਪਹਿਲਾ ਸੂਟ ਮੈਂ ਤੁਹਾਨੂੰ ਇਹ ਵਾਲਾ ਕਲਰ ਦਿਖਾਉਂਗੀ, ਦੇਖੋ। ਤੇ ਇਹਦੇ ਮੈਂ ਇੱਕ ਗਲੇ ਤੇ ਡਿਜ਼ਾਈਨ ਪਾਇਆ ਹੈ, ਬਟਨ ਲਗਾ ਕੇ ਵਿੱਚ ਪੈਪਿੰਗ ਦਾ ਡਿਜ਼ਾਈਨ ਦਿੱਤਾ ਹੋਇਆ ਹੈਗਾ, ਸਮੋਸਾ ਕੱਟ। ਤੇ ਇਹਦੀਆਂ ਬਾਹਾਂ ਤੇ ਵੀ ਦੇਖੋ, ਦੋਨੋਂ ਬਾਹਾਂ ਤੇ ਡਿਜ਼ਾਈਨ ਦਿੱਤਾ ਹੋਇਆ, ਸਮੋਸਾ ਕਟਿੰਗ ਨਾਲ ਬਟਨ। ਤੇ ਇਹਦੇ ਘੇਰਿਆਂ ਤੇ ਵੀ, ਚੌਕਾਂ ਤੇ। ਤੇ ਇਹ ਇਦਾਂ ਦਾ ਬਣ ਕੇ ਤਿਆਰ ਹੋਇਆ ਕਮੀਜ਼। ਤੇ ਮੈਂ ਹੁਣ ਤੁਹਾਨੂੰ ਇਹਦੀ ਸਲਵਾਰ ਦਿਖਾਉਣੀ ਹੈ। ਸਲਵਾਰ ਦੇਖੋ, ਇਹਦੀਆਂ ਮੂਹਰੀਆਂ ਤੇ ਫਲਾਵਰ ਨੇ। ਇਹਦੇ ਇਸ ਤਰ੍ਹਾਂ ਲੈਸ ਲਾਈ ਆ, ਸਮੋਸਾ ਕੱਟ। ਤੇ ਜਿਹੜੀ ਇਹ ਮੂਹਰੀਆਂ ਤੇ ਇਹਦੇ ਆ ਫਲਾਵਰ ਨੇ, ਇਹ ਬਾਹਾਂ ਤੇ ਸੀਗੇ, ਜੋ ਕਿ ਮੈਨੂੰ ਦੀਦੀ ਕਹਿੰਦੇ ਵੀ ਮੇਰੇ ਮੂਹਰੀਆਂ ਤੇ ਕਰ ਦਿਓ। ਤੇ ਇਹ ਇਹਦੀ ਸਲਵਾਰ ਸੀ। ਦੂਜਾ ਸੂਟ ਆਹ ਵਾਲਾ ਹੀ, ਇਹ ਸਿੰਪਲ ਹੈਗਾ, ਲਾਈਨਿੰਗ ਵਾਲਾ ਸਿੰਪਲ। ਤੇ ਇਹਨਾਂ ਦੇ ਤਾਂ ਮੈਂ ਪੈਪਿੰਗ ਕੱਢੀ ਹੈ ਦੋਨੋਂ ਸਾਈਡ। ਤੇ ਇਹ ਇਦਾਂ ਦਾ ਆ, ਤੁਸੀਂ ਦੇਖ ਸਕਦੇ ਹੋ। ਇਹਨਾਂ ਨੇ ਬਾਹਾਂ ਤੇ ਨਹੀਂ ਲਗਵਾਈ ਹੈਗੀ, ਬਾਹਾਂ ਤੇ ਕਢਾਈ ਆ ਦੋਨੋਂ ਬਾਹਾਂ ਤੇ। ਤੇ ਆਹ ਇਹਦੀ ਸਲਵਾਰ ਆ, ਸਲਵਾਰ ਇਹਦੀ ਸਿੰਪਲ ਆ, ਪੱਟਾਂ ਤੇ ਯਾਰ ਬੈਲਟ ਵਿੱਚ ਇਹਨਾਂ ਨੇ ਲਾਈਨਿੰਗ ਲਗਵਾਈ ਆ। ਤੇ ਆਹ ਇਹਦੀਆਂ ਮੋਹਰੀਆਂ ਨੇਗੀਆਂ। ਤੀਜਾ ਸੂਟ ਇਹ ਵਾਲਾ ਹੈ ਜੀ, ਜ਼ਬਰਜੱਟ ਦਾ। ਤੇ ਇਹ ਵੀ ਮੈਂ ਤੁਹਾਨੂੰ ਦਿਖਾਉਂਦੀ ਹਾਂ। ਇਹਦੇ ਤੇ ਵੀ ਮੈਂ ਬਾਹਾਂ ਤੇ ਔਰ ਗਲੇ ਤੇ ਡਿਜ਼ਾਈਨ ਕੀਤਾ ਹੈ, ਦੇਖੋ, ਪੈਪਿੰਗ ਕੱਢ ਕੇ ਤੇ ਇੱਦਾਂ ਮੈਂ ਬਟਨ ਲਾਏ ਨੇ। ਇਹਦੀ ਫਿਨਿਸ਼ਿੰਗ ਦੇਖ ਸਕਦੇ ਹੋ ਤੁਸੀਂ। ਤੇ ਇੱਧਰ ਬਾਹਾਂ ਦੀ ਦੇਖੋ, ਸੇਮ ਹੀ ਗਲੇ ਵਾਲਾ ਡਿਜ਼ਾਈਨ ਬਾਹਾਂ ਤੇ।
ਦੇਖੋ, ਇੱਕ ਕਿੱਦਾਂ ਦਾ ਲੱਗਦਾ ਹੈ ਡਿਜ਼ਾਈਨ, ਦੇਖੋ। ਇਹ ਸੇਮ ਹੀ ਬਾਹਾਂ ਤੇ ਔਰ ਗਲੇ ਦਾ ਡਿਜ਼ਾਈਨ ਸੇਮ ਹੀ ਕੀਤਾ ਆ। ਤੇ ਇਹਦੇ ਚੌਕਾਂ ਤੇ ਪਾਈਪਿੰਗ ਕੱਢੀ ਆ ਤੇ ਪੱਲੇ ਤੇ ਵਰਕ। ਇਹ ਵਰਕ ਇਹਨਾਂ ਨੇ ਪਲੇਨ ਸੂਟ ਤੇ ਕਰਵਾਇਆ ਹੋਇਆ ਹੈਗਾ। ਪਲੇਨ ਸੂਟ ਸੀ, ਉਹਦੇ ਤੇ ਵਰਕ ਕਰਵਾ ਕੇ ਫਿਰ ਇਹਨਾਂ ਸਟਿਚਿੰਗ ਕਰਵਾਇਆ। ਤੇ ਇਹਦੀ ਸਲਵਾਰ ਤੇ ਵੀ ਐਦਾਂ ਕਰਕੇ ਮੂਹਰੀ ਤੇ ਡਿਜ਼ਾਈਨ ਆ, ਜਦ ਕਿ ਇਹ ਬਾਹਾਂ ਦਾ ਡਿਜ਼ਾਈਨ ਸੀ, ਇਹ ਵੀ ਮੂਹਰੀ ਤੇ ਕੀਤਾ ਹੈ। ਤੇ ਇਹਦੀ ਆ ਪਾਈਪਿੰਗ ਲਾਈ ਆ ਮੂਹਰੀ ਦੇ ਵਿੱਚ, ਦੇਖੋ ਕਿੰਨੀ ਫਿਨਿਸ਼ਿੰਗ ਦੇ ਨਾਲ। ਤੇ ਇੱਕ ਆਹ ਦੋ ਸਿੰਪਲ ਸੂਟ ਸਟਿਚਿੰਗ ਕੀਤੇ ਹੋਏ ਆ। ਇਹ ਸਟਿਚਿੰਗ ਕਰਕੇ, ਪ੍ਰੈਸ ਕਰਕੇ ਇਹਨਾਂ ਦੇ ਵਿੱਚ ਪਾ ਦਿੱਤੇ ਹੈਗੇ। ਤੇ ਜੇ ਤੁਹਾਨੂੰ ਮੇਰੇ ਸੂਟਾਂ ਦੀ ਸਟਿਚਿੰਗ ਵਧੀਆ ਲੱਗੀ ਤਾਂ ਤੁਸੀਂ ਮੇਰੇ ਨਾਲ ਫੋਨ ਤੇ ਗੱਲ ਕਰਕੇ ਤੁਸੀਂ ਆਪਣੇ ਵੀ ਸੋਹਣੇ ਸੋਹਣੇ ਸੂਟ ਬਣਵਾ ਸਕਦੇ ਹੋ, ਕੋਈ ਵੀ ਡਿਜ਼ਾਈਨ ਕਰਵਾ ਸਕਦੇ ਹੋ, ਕੋਈ YouTube ਤੋਂ ਦੇਖ ਕੇ ਕੋਈ ਵੀ ਤੁਸੀਂ ਡਿਜ਼ਾਈਨ ਕਰਵਾ ਸਕਦੇ ਹੋ ਤੇ ਅਸੀਂ ਆ ਤੁਹਾਡਾ ਸੂਟ ਉੱਦਾਂ ਹੀ ਤਿਆਰ ਕਰਕੇ ਦੇਵਾਂਗੇ। ਤੇ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਮੇਰੀ ਵੀਡੀਓ ਨੂੰ ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ ਜੀ।